ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਆ, ਫਿਰੌਤੀਆਂ ਲਈ ਜਾਂਦੇ ਆ, ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ। ਮੈਂ ਲੁਧਿਆਣੇ ਗਿਆ, ਵੱਡੇ ਵੱਡੇ ਕਾਰਖਾਨੇ ਵਾਲਿਆਂ ਨੂੰ ਮਿਲਿਆ, ਮੈਨੂੰ ਕਹਿੰਦੇ ਅਸੀਂ ਤਾਂ ਜੀ ਯੂਪੀ ਚੱਲੇ ਆਂ, ਉੱਥੇ ਕਾਰਖਾਨਾ ਲਾ ਰਹੇ। ਮੈਂ ਕਿਹਾ ਕਿਉਂ? ਕਹਿੰਦੇ ਕੀ ਕਰੀਏ, ਇੱਕ ਪਾਸੇ ਤਾਂ ਗੈਂਗਸਟਰ ਆ ਸਾਤੋਂ ਫਿਰੌਤੀ ਲੈਂਦੇ ਆ, ਦੂਜੇ ਪਾਸੇ ਕੇਜਰੀਵਾਲ ਆ ਰੋਜ਼ ਬੁਲਾ ਲੈਂਦਾ ਕਿ ਮੈਨੂੰ 4 ਕਰੋੜ ਦਿਓ ਪਾਰਟੀ ਵਾਸਤੇ, ਮੈਨੂੰ 5 ਕਰੋੜ ਦਿਓ, ਅਸੀਂ ਕੀ ਕਿੰਨਾ ਦੇਵਾਂਗੇ? ਜੇ ਆਪਣੀ ਇੰਡਸਟਰੀ ਚਲੀ ਗਈ ਇੱਥੋਂ, ਵਪਾਰੀ ਚਲੇ ਗਏ, ਕਿਸਾਨਾਂ ਦਾ ਬੁਰਾ ਹਾਲ ਹੋ ਗਿਆ, ਤੇ ਫਿਰ ਹੋਊਗਾ ਕੀ? ਤੇ ਹਲੇ ਤਾਂ ਤੁਹਾਡੀ ਮੈਂ ਬਿਜਲੀ ਪੂਰੀ ਕਰਕੇ ਗਿਆ ਸੀ, ਹੁਣ ਫਿਰ ਤੋਂ ਕੱਟ ਲੱਗਣ ਲੱਗ ਗਏ। ਕਿਉਂ ਲੱਗਣ ਲੱਗ ਗਏ? ਕਿ 10 ਸਾਲ ਹੋ ਗਏ ਇੱਕ ਵੀ ਨਵਾਂ ਪਲਾਂਟ ਨਹੀਂ ਲਾਇਆ ਇਹਨਾਂ ਨੇ। ਮੰਗ ਵੱਧ ਗਈ ਹੈ, ਜਿਹਦੇ ਘਰੇ ਕੂਲਰ ਹੁੰਦਾ ਸੀ ਏਸੀ ਲਾ ਲਏ, ਏਸੀ ਵਾਲੇ ਨੇ ਦੋ ਲਾ ਲਏ, ਬਿਜਲੀ ਦੀ ਮੰਗ ਆ ਤਾਂ ਚੰਗਾ ਸੀ, ਮੈਂ ਉਦੋਂ ਇੰਨੀ ਵੱਧ ਕਰ ਗਿਆ ਸੀ, 10 ਸਾਲ ਟਪਾ ਦੇ ਤੁਹਾਡੇ। ਜੇ ਫਿਰ ਤੋਂ ਆਪਾਂ ਗਲਤੀ ਕਰ ਗਏ ਆ ਗਏ, ਫਿਰ ਤਾਂ ਰਾਤ ਨੂੰ ਮੱਛਰ ਵੱਢਿਆ ਕਰਨਗੇ ਤੁਹਾਨੂੰ। ਮੈਂ ਕਹਿੰਦਾ ਤੁਸੀਂ ਮੇਰਾ ਪਿਛਲੇ 10, 15, 20 ਸਾਲ ਦਾ ਮੇਰਾ ਇਤਿਹਾਸ ਦੇਖ ਲਓ, ਜੋ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ, ਜੋ ਜੋ ਵੀ ਲਿਖ ਲਓ ਸਾਰੇ। ਮੈਂ ਕਿਹਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਕਹਿੰਦੇ ਸੀ ਉਦੋਂ ਲੋਕੀ ਕਿਵੇਂ ਹੋ ਸਕਦੀ ਹੈ, ਐ ਮਿੰਟਾਂ 'ਚ ਕਰਤੀ ਨਾ ਥਰਮਲ ਪਲਾਂਟ ਲਾ ਕੇ। ਮੈਂ ਕਿਹਾ ਸੀ ਸਾਰੇ ਜ਼ਿਲ੍ਹਿਆਂ ਨੂੰ ਚੰਡੀਗੜ੍ਹ ਨਾਲ 4-6 ਲੇਨ ਦੀਆਂ ਸੜਕਾਂ ਦੀ ਬਣਾਵਾਂਗੇ, ਭਾਵੇਂ ਬੰਬ ਸਿੱਟ ਦਿਓ। ਆ ਸੜਕਾਂ ਬਣੀਆਂ ਕਿ ਨਹੀਂ? ਹੁਣ ਤੁਸੀਂ ਜੀਰੇ ਤੋਂ ਅੰਮ੍ਰਿਤਸਰ ਜਾਂਦੇ ਹੋ, ਅੰਮ੍ਰਿਤਸਰ ਬਠਿੰਡੇ ਜਾਂਦੇ ਹੋ, ਨਜ਼ਾਰਾ ਆਉਂਦਾ ਕਿ ਨਹੀਂ? ਏਅਰਪੋਰਟ ਬਣਾਤੇ, ਤੁਹਾਡੇ ਪਿੰਡਾਂ 'ਚ ਜਿੰਨੀਆਂ ਵੀ ਗਲੀਆਂ ਨਾਲੀਆਂ ਕੁਝ ਵੀ ਬਣਿਆ, ਜਿਹਨੇ ਜੀਰੇ ਸ਼ਹਿਰ ਜਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ, ਉਦੋਂ ਹੀ ਹੋਈ ਹੈ ਜਦੋਂ ਤੁਹਾਡਾ ਰਾਜ ਸੀ, ਤੁਹਾਡੀ ਖੇਤਰੀ ਪਾਰਟੀ ਦਾ ਰਾਜ ਸੀ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, 1.5 ਸਾਲ ਰਹਿ ਗਿਆ। ਦੇਖੋ ਜੇ ਆਪਾਂ ਇਕੱਠੇ ਨਾ ਹੋਏ, ਇੱਕ ਮੁੱਠ ਨਾ ਹੋਏ, ਆਪਾਂ ਪੰਜਾਬ ਨੂੰ ਨਾ ਬਚਾਇਆ, ਤੁਹਾਡੇ ਤੇ ਜ਼ਿੰਮੇਵਾਰੀ ਹੈ। ਆਪਣੇ ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਤੁਹਾਡੇ ਤੇ ਜ਼ਿੰਮੇਵਾਰੀ ਹੈ ਹੁਣ ਪੰਜਾਬ ਬਚਾਉਣ ਨੂੰ। ਮੈਂ ਇਕੱਲਾ ਨਹੀਂ ਕਰ ਸਕਦਾ, ਤੁਸੀਂ ਸਾਥ ਦੇ ਦਿਓ। ਆ ਦਿੱਲੀ ਵਾਲਿਆਂ ਨੂੰ ਭਜਾਓ ਇੱਥੋਂ, ਇਹਨਾਂ ਨੂੰ ਬਾਰਡਰ ਟਪਾਈਏ ਤਾਂ ਹੀ ਪੰਜਾਬ ਬਚੂਗਾ।